ਫਿਲੌਰ ਦੇ ਲਾਗਲੇ ਪਿੰਡ ਰਸੂਲਪੁਰ ਨਵੀਂ ਆਬਾਦੀ ਨਵਾਂਸ਼ਹਿਰ ਰੋਡ ਸੜਕ ਉੱਪਰ ਗੰਦੇ ਪਾਣੀ ਸਬੰਧ ਰੋਡ ਬੰਦ ਕਰਕੇ ਲਗਾਇਆ ਗਿਆ ਪੱਕੇ ਤੌਰ ਤੇ ਧਰਨਾ ਅਤੇ ਕਿਹਾ ਗਿਆ ਪ੍ਰਸ਼ਾਸਨ ਨੂੰ ਕਿ ਇਸ ਦਾ ਹੱਲ ਜਲਦੀ ਤੋਂ ਜਲਦੀ ਕੱਢਿਆ ਜਾਵੇ, ਨਹੀਂ ਤਾਂ ਧਰਨਾ ਜਿਹੜਾ ਲਗਾਤਾਰ ਚੱਲਦਾ ਰਹੇਗਾ, ਕਿਉਂਕਿ ਕੱਲ੍ਹ ਵੀ ਪਹਿਲਾ ਦਿਨ ਸੀ ਧਰਨੇ ਦਾ ਔਰ ਅੱਜ ਦੂਸਰਾ ਦਿਨ ਸੀ ਧਰਨੇ ਦਾ। ਤਾਂ ਉੱਥੇ ਧਰਨਾ ਪ੍ਰਦਰਸ਼ਨਕਾਰੀਆਂ ਨੇ, ਜਿਹੜੇ ਮੁਹੱਲਾ ਨਿਵਾਸੀ ਨੇ, ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਦਾ ਹੱਲ ਕੀਤਾ ਜਾਵੇ। ਹੱਲ ਜੇ ਨਾ ਹੋਇਆ ਤਾਂ ਇਸੇ ਤਰ੍ਹਾਂ ਜਿਹੜਾ ਧਰਨਾ ਇਹ ਜਾਰੀ ਰਹੇਗਾ। ਅਸੀਂ ਕਾਫੀ ਵਾਰ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਸੌਂਪੇ, ਪਰ ਸਾਡੇ ਮੰਗ ਪੱਤਰ ਦਾ ਹੱਲ ਕੋਈ ਨਹੀਂ ਕੱਢਿਆ ਗਿਆ। ਅਖੀਰ ਸਾਨੂੰ ਧਰਨਾ ਲਗਾਉਣਾ ਪਿਆ, ਇਸ ਦਾ ਹੱਲ ਹੋਰ ਕੋਈ ਨਹੀਂ ਸੀ। ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਮੈਂ ਜੀ ਨਿਊ, ਮੇਰਾ ਨਾਮ ਜਗਦੀਸ਼ ਕੁਮਾਰ ਆ। ਮੈਂ ਨਵਾਂ ਬਲਾਕ ਸੰਮਤੀ ਮੈਂਬਰ ਇੱਥੋਂ ਚੁਣਿਆ ਗਿਆ ਹਾਂ ਨਗਰ ਪਿੰਡ ਕਿਰਪਾਲੋਂ ਅਸ਼ਾਉਰ ਤੋਂ।
ਸਰ, ਅੱਜ ਦੂਸਰੇ ਦਿਨ ਦੇ ਵਿੱਚ ਤੁਹਾਡੇ ਜਿਹੜਾ ਧਰਨਾ ਲਗਾਇਆ ਹੋਇਆ ਗੰਦੇ ਪਾਣੀ ਨੂੰ ਲੈ ਕੇ ਦੂਸਰੇ ਦਿਨ ਤੇ ਪਹੁੰਚ ਗਿਆ, ਕੀ ਕਹਿਣਾ ਚਾਹੁੰਦੇ?
ਇਹ ਤਾਂ ਸਰਕਾਰ ਦੀ ਨਲਾਇਕੀ ਹੈ, ਇਹਦਾ ਤੁਹਾਨੂੰ ਵੀ ਪਤਾ ਹੀ ਆ, ਕਿਉਂਕਿ ਜਿਹੜਾ ਤਿੰਨ ਮਹੀਨੇ ਤੋਂ ਇਹ ਮਸਲਾ ਲਟਕ ਰਿਹਾ ਆ ਤੇ ਕਿਹਦੀ ਨਲਾਇਕੀ ਹੈ? ਇਹ ਪੂਰੀ ਸਰਕਾਰ ਦੀ ਨਲਾਇਕੀ ਆ, ਪਰ ਉਹ ਨਲਾਇਕੀ ਇਹ ਸ- ਜ਼ਿਆਦਾ ਦੇਰ ਨਹੀਂ ਚੱਲਣੀ ਹੈਗੀ। ਲੋਕ ਮਹੱਲੇ ਦੇ ਅੱਕ ਚੁੱਕੇ ਆ, ਕਿਉਂਕਿ ਹੁਣ ਸਾਡੇ ਰਹਿਬਰਾਂ ਦਾ ਜਨਮ ਦਿਨ ਵੀ ਆ ਰਿਹਾ ਆ। ਤੁਹਾਨੂੰ ਪਤਾ ਵੀ ਵੀਹ ਪੱਚੀ ਪਿੰਡ ਆਪਣੇ ਇੱਧਰੋਂ ਲੰਘ ਰਹੇ ਆ, ਜਿਹੜੀਆਂ ਟਰਾਲੀ ਸ਼ੋਭਾ ਯਾਤਰਾ ਦੇ ਸ਼ਮੂਲੀਅਤ ਵਿੱਚ ਸ਼ਾਮਲ ਹੋਣ ਲਈ ਜਿਹੜੀਆਂ ਟਰਾਲੀਆਂ ਇੱਥੋਂ ਜਾਣੀਆਂ ਆ। ਹਾਂ, ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਗੰਦੇ ਪਾਣੀ ਦਾ ਜਿਹੜਾ ਪਾਣੀ ਆ, ਸਾਡੀ ਉਹ ਜਿਹੜੀ ਯਾਤਰਾ ਜਾਣੀ ਆ, ਉਹਦੇ ਉੱਪਰ ਛਿੱਟੇ ਪੈਣ ਜਾਂ ਲੋਕਾਂ ਲਿਬੜ ਕੇ ਲੰਘਣ। ਉਹ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੈ। ਉਹ ਹੁਣ ਸਾਡੇ ਸਬਰ ਦਾ ਅੰਤ ਹੋ ਚੁੱਕਾ ਆ। ਹੁਣ ਅਸੀਂ ਇਸ ਕਰਕੇ ਜਿੰਨਾ ਚਿਰ ਇਹ ਪਾਣੀ ਦਾ ਹੱਲ ਨਹੀਂ ਹੋ ਜਾਂਦਾ, ਅਸੀਂ ਸਾਰੇ ਹੁਣ ਇਹ ਮਹੱਲਾ ਵਾਸੀਆਂ ਦੇ ਨਾਲ ਮੈਂ ਵੀ ਖੜਾ ਆ ਤੇ ਅਸੀਂ ਉਹ ਹੱਲ ਨਾ ਹੋਣ ਤੱਕ ਅਸੀਂ ਇੱਥੇ ਜ਼ਿੰਮੇਵਾਰੀ ਨਾਲ ਆਪਣੀ ਜਿਹੜੀ ਸਾਥੀਆਂ ਦੇ ਸਹਿਯੋਗ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇਹ ਪੂਰਾ ਇਹਨਾਂ ਦਾ ਸਾਥ ਦੇਵਾਂਗੇ, ਡਟ ਕੇ ਖੜੇ ਹਾਂ।
ਜੇ ਗੱਲ ਕਰੀਏ ਸਰ, ਕੱਲ ਦਾ ਤੁਸੀਂ ਧਰਨਾ ਲਾਇਆ, ਕੋਈ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ ਤੁਹਾਡੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ?
ਪ੍ਰਸ਼ਾਸਨ ਦੇ ਅਧਿਕਾਰੀ ਤਾਂ ਜੀ ਪਹਿਲਾਂ ਵੀ ਆਉਂਦੇ ਸੀਗੇ, ਹੁਣ ਉਹ ਕਿਹੜਾ ਨਵੇਂ ਆਉਣ ਲੱਗੇ, ਉਹਨਾਂ ਨੂੰ ਕਿਹੜਾ ਇਹ ਗੱਲ ਦਾ ਪਤਾ ਨਹੀਂ ਹੈਗਾ। ਜੇ ਕਿਸੇ ਕੋਲ ਇਹ ਗੱਲ ਦਾ ਮਤਲਬ ਕ- ਇਹਦੇ ਬਾਰੇ ਉਹਨਾਂ ਨੂੰ ਨੌਲੇਜ ਵੀ ਹੈਗੀ ਆ ਤਾਂ ਫਿਰ ਉਹ ਹੱਲ ਕਰਨ, ਸਾਡੇ ਕੋਲ ਆਉਣ ਦੀ ਤਾਂ ਲੋੜ ਹੀ ਨਹੀਂ, ਨਾ ਸਾਨੂੰ ਧਰਨਾ ਲਾਉਣਾ ਪਵੇ।
ਕੀ ਲੱਗਦਾ, ਸਰਕਾਰ ਵੱਡੇ ਵੱਡੇ ਤੇ ਬੈਨਰ ਲਗਾ ਰਹੀ ਆ ਵੀ ਅਸੀਂ ਵਿਕਾਸ ਉਹ ਕਰ ਰਹੇ ਆ, ਪਰ ਇਹ ਨਗਰ ਵਾਲੇ ਰੋਡ ਦੇ ਉੱਤੇ ਪਹਿਲਾਂ ਵੀ ਕਈ ਮੌਤਾਂ ਹੋ ਚੁੱਕੀਆਂ, ਜਿਵੇਂ ਤੁਸੀਂ ਹੁਣ ਦੱਸ ਰਹੇ ਹੋ ਕਾਫੀ ਲੰਬੇ ਸਮੇਂ ਤੋਂ ਗੰਦਾ ਪਾਣੀ ਹੈ ਜਿਹੜਾ ਖੜਦਾ ਘਰਾਂ ਦੇ ਵਿੱਚ, ਬੈਕ ਵੀ ਮਾਰ ਰਿਹਾ, ਰਸੋਈਆਂ ਦੇ ਵਿੱਚ ਵੀ ਪਾਣੀ ਬੈਕ ਮਾਰ ਰਿਹਾ, ਕੀ ਕਹਿਣਾ?
ਇਹ ਨਲਾਇਕੀ ਸਿਰਫ ਤਕਰੀਬਨ ਜਿੱਥੇ ਸਾਡੇ ਲੋਕ ਗਰੀਬ ਆ ਨਾ, ਜ਼ਿਆਦਾਤਰ ਗਰੀਬ ਆ, ਦਿਹਾੜੀਦਾਰ ਆ, ਉੱਥੇ ਵੀ ਸਰਕਾਰ ਨੂੰ ਦੱਸਦੀ ਆ ਨਜ਼ਰ। ਜਿੱਥੇ ਲੋਕ ਜਿੱਥੇ ਜਿੱਥੇ ਇਹਨਾਂ ਨੂੰ ਚੜਾਵੇ ਚੜ੍ਹਦੇ ਆ, ਜਿਹੜੇ ਲੋਕ ਵੱਡੇ ਕਲੋਨਾਈਜ਼ਰ ਆ, ਵੱਡੇ ਅਮੀਰ ਲੋਕ ਆ, ਉੱਥੇ ਤਾਂ ਸਰਕਾਰ ਦੀ ਕੋਈ ਨਲਾਇਕੀ ਨਹੀਂ ਆ। ਗਰੀਬਾਂ ਤੇ ਇਹ ਨਲਾਇਕੀ ਝਾੜਦੀ ਆ ਸਰਕਾਰ। ਉਹ ਤਾਂ ਹੈਗੀ ਆ, ਪਤਾ ਹੀ ਆ, ਨਾ ਗਲੀਆਂ ਦਾ ਵਿਕਾਸ ਆ, ਨਾ ਪਾਣੀ ਦਾ। ਸਿਰਫ ਵੋਟਾਂ ਵੇਲੇ ਇਹ ਲੋਕ ਯਾਦ ਆਉਂਦੇ ਆ, ਉੱਦਾਂ ਤਾਂ ਸਰਕਾਰ ਨੂੰ ਬਿਲਕੁਲ ਨਹੀਂ ਇਹਨਾਂ ਬਾਰੇ ਪਤਾ।
ਜੇਕਰ ਪ੍ਰਸ਼ਾਸਨ ਵੱਲੋਂ ਅਹ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਤੁਹਾਡੀ ਅਗਲੀ ਰਣਨੀਤੀ ਕੀ ਆ?
ਦੇਖੋ ਜੀ, ਰਾਜਨੀਤੀ ਤਾਂ ਅਸੀਂ ਕੱਲ੍ਹ ਦੀ ਉਲੀਕ ਲਈ ਆ। ਇਹ ਚਾਹੇ ਇੱਕ ਦਿਨ ਲਈ ਆ, ਚਾਹੇ ਤਿੰਨ ਮਹੀਨੇ ਲਈ ਆ, ਚਾਹੇ ਛੇ ਮਹੀਨੇ ਲਈ ਆ, ਉਹ ਤਾਂ ਤਿਆਰੀ ਸਾਡੀ ਹੋ ਚੁੱਕੀ ਆ। ਅਸੀਂ ਤਾਂ ਮੇਨ ਹੱਲ ਕਰਾਉਣਾ, ਜਿਹੜਾ ਹੁਣ ਸਤਿਗੁਰਾਂ ਰਹਿਬਰਾਂ ਦੇ ਨਾਂ ਤੇ ਅਸੀਂ ਬਹਿ ਗਏ ਆ ਧਰਨਾ ਲਾ ਕੇ, ਉਹ ਤਾਂ ਅਸੀਂ ਹੱਲ ਹੱਲ ਕਰਾਉਣ ਤੱਕ ਇੱਥੇ ਬੈਠੇ ਹਾਂ।